ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਰੋਪੜ ਮੌਸਮ ਠੰਡਾ ਹੋ ਗਿਆ, ਮੀਂਹ ਪੈ ਗਿਆ, ਥੋੜਾ ਹੀ ਪਿਆ ਪਰ। ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਬਾਈ ਅੱਜ ਇੱਕ, ਤੇ ਬਲੌਗ 'ਚ ਬਣੇ ਰਹੋ, ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਆ ਜਾਓ। ਲੋ ਜੀ ਮਿੱਤਰੋ, ਆਪਾਂ ਤੁਹਾਨੂੰ ਅੱਜ ਨਵੀਂ ਆਈਟਮ ਦਿਖਾਉਣੀ ਆ, Massey। ਠੀਕ ਹੈ ਜੀ,
ਹਾਂ, ਜਿਹੜਾ ਇੱਕ ਮੋਟਾ ਜਿਹਾ ਉਹ।
ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਬਾਈ ਜੀ?
ਹੋਰ ਕਿੱਦਾਂ ਬਾਬੇ, ਸਾਰੇ ਠੀਕ ਆ?
ਵਧੀਆ ਵੀਰੇ, ਵਧੀਆ ਵੀਰੇ ਵਧੀਆ, ਤੂੰ ਸੁਣਾ?
ਹੋਰ ਜੱਗੂ? ਵਧੀਆ ਵਧੀਆ। ਅੱਜ ਮੌਸਮ ਠੰਡਾ ਜਿਹਾ ਹੋ ਗਿਆ ਨਾ।
ਬਾਈ ਨੇ ਬਾਈ, ਹਾਂ ਵੀਰ ਨੇ ਯਾਤਰਾ ਕਰਕੇ ਆਇਆ ਬਾਈ ਸ਼੍ਰੀ ਕਰਤਾਰਪੁਰ ਸਾਹਿਬ ਦੀ।
ਪੈ ਗਈਆਂ।
ਠੀਕ ਹੈ, ਕਿੱਦਾਂ ਰਹੀ ਯਾਤਰਾ ਵੀਰੇ?
ਯਾਤਰਾ ਬਹੁਤ ਵਧੀਆ ਬਾਬੇ।
ਥੱਲੇ ਆ ਮੇਰਾ ਵੀਰ, ਆ ਜਾ, ਆ ਜਾ, ਥੱਲੇ ਆ ਜਾ, ਚੰਗਾ ਹੀ ਲੱਗਦਾ ਉੱਪਰ ਬੈਠਾ, ਥੱਲੇ ਆ ਜਾ।
ਨਹੀਂ, ਉੱਪਰੇ ਕਰਨਾ ਇੰਟਰਵਿਊ। ਬੈਠਾ ਚੰਗਾ ਨੀ ਲੱਗਦਾ।
ਲੈ ਵੀਰੇ, ਲੈ ਹੁਣ ਦੱਸ ਮੈਂ ਕਿੱਦਾਂ ਰਹੀ ਯਾਤਰਾ?
ਯਾਤਰਾ ਵਧੀਆ ਬਾਈ।
ਵਧੀਆ ਰਹੀ ਵੀਰੇ?
ਹਾਂ ਵਧੀਆ।
ਠੀਕ ਆ, 3 ਦਿਨ ਲੱਗ ਗਏ ਹੈਂ?
ਅਸੀਂ ਤਾਂ ਦੂਏ ਦਿਨ ਆ ਗਏ ਤੇ ਬਾਈ।
ਅੱਛਾ, ਦੂਏ ਦਿਨ ਆ ਗਏ ਤੇ ਬੱਸ ਚੜ੍ਹਿਆ ਇੱਥੇ।
ਬੱਸ ਚੜ੍ਹੇ ਤੇ ਮੈਂ ਉਹ ਕੰਮ ਜਿਹਾ ਪੈ ਗਿਆ ਤਾ ਇੱਕ ਯਾਰ ਉਹਦੇ ਕਰਕੇ।
ਕਾਹਤੇ ਬਾਈ? ਅੱਛਾ, ਨਾਲੇ ਤੇਰਾ ਚਾਚਾ।
ਹਾਂ, ਚਾਚਾ, ਹਾਂ, ਪਿੰਦਰ ਇੱਕ ਪਿਰਤਪਾਲ ਚਾਚਾ, ਚਾਰ ਜਣੇ ਆ ਗਏ।
ਠੀਕ ਆ ਬਾਈ। ਬਾਈ ਕਹਿੰਦਾ ਵੀ ਕੋਈ ਕੰਮ ਪੈ ਗਿਆ ਤਾਂ ਕਰਕੇ ਅਸੀਂ ਅੱਧ 'ਚ ਆ ਗਏ ਤੇ ਫਿਰ ਯਾਨੀ ਕਿ ਉੱਥੇ ਜਾਏ ਕਰਤਾਰਪੁਰ ਸਾਹਿਬ।
ਹਾਂ ਹਾਂ, ਉੱਥੇ ਮੱਥਾ ਟੇਕਿਆ।
ਠੀਕ ਆ ਬਾਈ, ਚੱਲ ਮੇਨ ਤਾਂ ਤੁਸੀਂ ਉੱਥੇ ਹੀ ਜਾਣਾ ਤਾਂ,
ਉੱਥੇ ਜਾਏ ਤੇ ਹਾਂ ਬਾਬਾ ਬਕਾਲਾ ਉੱਥੇ ਮੱਥਾ ਟੇਕਿਆ ਬਾਬਾ ਬਕਾਲੇ।
ਪੰਜਾਬ ਦੇ ਗੁਰਦੁਆਰਾ ਸਾਹਿਬ ਤਾਂ ਜਾਂ ਮਰਜ਼ੀ ਜਾਏ ਆਓ ਹਨਾ।
ਹਾਂ ਹਾਂ।
ਠੀਕ ਆ ਬਾਈ, ਠੀਕ। ਕਿਵੇਂ ਆ ਵੀਰੇ ਟਰੈਕਟਰ ਇਹ? ਇਹ ਟਰੈਕਟਰ ਬਾਈ ਵੀਰਾਂ ਕੋਲੇ ਆਇਆ, ਜੌਂਡੀਅਰ ਵਾਲਿਆਂ ਕੋਲ ਹਨਾ।
ਇਹ ਵਧੀਆ ਬਾਬੇ, ਸਾਫ ਆ ਪੂਰਾ ਐਨ। ਇਹ ਕੱਟਿਆ ਬਾਈ ਵਿੱਚ।
ਇਹ ਕਿਹੜਾ ਟਰੈਕਟਰ ਦਿੱਤਾ 50 50?
ਹਾਂ, 50 50 ਡੀ।
ਇਹ ਬਾਈ ਜਿਹੜਾ ਉਦਣ ਆਪਾਂ ਨੇ ਵੀਡੀਓ ਪਾਈ ਤੀ 50 50 ਡੀ, ਉਹਦੇ ਵਿੱਚ ਟਰੈਕਟਰ ਇਹ ਬਾਈ ਇਹਨਾਂ ਨੇ ਕੱਟਿਆ।
ਹਾਂ, ਜਿਹੜਾ ਤਿਆਰ ਕਰਿਆ ਵਾ ਤਕਰੀਬਨ
ਠੀਕ ਹੈ ਜੀ। ਹਾਂ, ਟਰੈਕਟਰ ਜਮਾਂ ਹੀ showroom condition ਮੰਨ ਲਓ ਟਰੈਕਟਰ ਦੀ ਬਾਈ। ਕਿਹੜਾ ਮਾਡਲ ਆ ਬਾਈ? 16
ਇਹ 17 ਬਾਈ।
16 ਮਾਡਲ ਆ ਬਾਈ। ਮਾਰ ਕੇ ਕਾਪੀ ਬਸ 17 ਵਾ, ਮਾਰ ਕੇ 16 ਦੇ ਨੇ ਟਰੈਕਟਰ ਦੇ।
ਕਾਪੀ ਪਰ 17 ਹੈ।
ਬਾਈ ਕਹਿੰਦਾ ਕਾਪੀ ਦੇ 17 ਪਰ ਟਰੈਕਟਰ ਦੇ ਮਾਰ ਕੇ 16 ਦੇ ਆ ਬਾਈ, ਤਾਂ ਕਰਕੇ ਆਪਾਂ ਇਹਨੂੰ 16 ਮਾਡਲ ਹੀ ਕਹਿੰਦੇ ਆ ਬਾਈ। ਠੀਕ ਆ, ਕੱਲ ਨੂੰ ਕੋਈ ਆਪਾਂ ਨੂੰ ਆ ਕੇ ਕਹੇ ਨਾ।
ਚੱਲ ਕੋਈ ਮਰਜ਼ੀ ਕਰ।
ਬਾਈ ਟਰੈਕਟਰ ਹੈਗਾ ਆਲ ਓਰੀਜਨਲ। ਠੀਕ ਆ ਜੀ, ਚਾਰੇ ਟਾਇਰ ਨਾਲ ਦੇ ਆ, 65 ਪੈਸੇ ਟਾਇਰਾਂ ਦੀ ਪੂਰੀ, 65 70 ਪੈਸੇ ਟਾਇਰ ਖੜੇ ਹੈਗੇ ਬਾਈ ਇੰਨੇ ਕਾ, 65 ਪੈਸੇ ਮੰਨੋ ਵੈਸੇ।
ਹੈਗੇ ਹੈਗੇ।
ਠੀਕ ਆ, ਤੇ ਟਰੈਕਟਰ ਕੋਈ ਧੋਤਾ ਵਾ ਨਹੀਂ ਹੈਗਾ, ਜਿਵੇਂ ਦਾ ਆਇਆ ਕੱਲ ਉਦਾਂ ਦੀ ਟਰੈਕਟਰ ਖੜਾ ਹੈ।
ਹਾਂ, ਇੱਦਾਂ ਦਾ ਹੀ ਹੈ ਬਾਈ।
ਠੀਕ ਆ, ਟਰੈਕਟਰ ਜਿੰਨਾ ਚੱਲਿਆ ਵਾ ਓਰੀਜਨਲ ਚੱਲਿਆ ਹੋਇਆ, ਫੁੱਲ ਤਸੱਲੀ ਆ ਟਰੈਕਟਰ ਦਾ। ਟਰੈਕਟਰ ਦੇ ਕਿਸੇ ਨਾਟ ਨੂੰ ਚਾਬੀ ਵੀ ਹੋਈ ਬਾਈ, ਕਲੱਚ ਤੱਕ ਵੀ ਟਰੈਕਟਰ ਦਾ ਨਾਲ ਦਾ ਬਾਈ, ਸਾਰਾ ਕੁਝ। ਆਪਣੇ ਦੇਖ ਮਾੜਾ ਮੀਟਰ ਤੇ ਕਿੰਨਾ ਚੱਲਿਆ ਵੀਰੇ ਦੇਖੀ।
ਚੱਲਿਆ ਬਹੁਤ ਘੱਟ ਆ ਬਾਬੇ।
ਸਭ ਤੋਂ ਬੜੀ ਗੱਲ ਬਾਈ, ਸਾਡਾ ਲੋਕਲ ਨੰਬਰ ਆ ਰੋਪੜ ਦਾ। ਠੀਕ ਹੈ ਜੀ, PB 12 Rupnagar ਦਾ ਨੰਬਰ ਆ। ਤੇ ਆਪਾਂ ਤੁਹਾਨੂੰ ਦਿਖਾ ਦਈਏ ਬਾਈ, ਆਹ ਦੇਖ ਲਓ
ਇਹ ਚੱਲਿਆ ਬਾਬੇ 2700 ਘੰਟਾ।
ਕਲੱਚ ਤੱਕ ਸਾਰੇ ਆਨਾਡਾ ਬਾਈ, ਕਲੱਚ ਤੇ ਸਾਰਾ ਓਰੀਜਨਲ। ਨਹੀਂ ਬਾਈ, ਕਈ ਟਰੈਕਟਰ ਦੇ ਕਲੱਚ ਕਲੁੱਚ ਖੁੱਲੇ ਹੁੰਦੇ, ਪਰ ਇਹਦਾ ਕੁਝ ਨਹੀਂ ਖੁੱਲਿਆ ਹੋਇਆ ਬਾਈ ਟਰੈਕਟਰ ਦਾ। ਠੀਕ ਹੈ ਜੀ, ਬਾਕੀ ਇੰਜਣ ਦਾ ਤਾਂ ਚਲੋ ਖੁੱਲਣਾ ਹੀ ਕਿਆ ਇਹਦਾ ਇਹਨੇ।
ਵਧੀਆ ਸਾਹਿਬ
ਕਿੰਨਾ ਚੱਲਿਆ ਵੀਰੇ ਇਹ?
ਮਗਰ ਤੇ ਵੀ ਸਾਫ। ਇਹ 2700 ਘੰਟਾ ਬਾਈ, 2700।
ਠੀਕ ਆ, ਠੀਕ ਆ।
ਬਾਕੀ ਬਾਈ ਟਰੈਕਟਰ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦੇਣਾ, ਬਾਕੀ ਆਪਣੀ ਤਸੱਲੀ ਜਿਹਨੇ ਵੀ ਲੈਣਾ ਆਪ ਕਰ।
ਆਹ ਲੁੱਕਸ ਦੀ ਦੇਖੀ ਸਲਫ ਤੇ ਵੀ ਜੱਗੂ ਹੁਣ ਤੱਕ ਦੇ ਨਾਲ ਦਾ ਸਟਿੱਕਰ ਲੱਗਿਆ ਵਾ ਲੁੱਕਸ ਦਾ।
ਉਹ ਸਲਫ ਵੀ ਨਹੀਂ ਖੁੱਲੀ ਖਾਲੀ ਹੋਣੀ। ਠੀਕ ਆ ਬਾਈ, ਮੁਰਲੇ ਟਾਇਰ ਬਾਈ 60 65 ਪੈਸੇ ਖੜੇ ਆ। ਟਾਇਰ ਥੋੜੇ ਥੋੜੇ ਬਾਈ ਹਲਕੇ ਹਲਕੇ ਜੇ ਕਹਿ ਦਈਏ ਵੀ ਖੁਸ਼ਕ ਜੇ ਹੋਏ ਵੇ ਆ। ਠੀਕ ਹੈ ਜੀ, ਹਲਕੇ ਹਲਕੇ ਖੁਸ਼ਕ ਹੋਣੇ ਸ਼ੁਰੂ ਹੋਏ ਹੋਏ ਆ।
2 ਦਿਨ
ਤੇ ਬਾਈ ਪਿੱਛੇ ਤੋਂ ਚੈੱਕ ਕਰੋ ਟਰੈਕਟਰ।
ਕਹਿੰਦਾ ਕਰਤਾਰਪੁਰੇ ਗਿਆ ਤੇ ਹੋਰ ਜਗ੍ਹਾ ਨਨਕਾਣਾ ਸਾਹਿਬ ਵੀ ਗਿਆ।
ਠੀਕ ਹੈ ਜੀ, ਇਹ ਵੀ 12। ਆਹ ਦੇਖ ਲਓ ਸਾਰਾ ਹਿੱਸੇ ਉਸੇ ਦੇ ਨਾਟ ਸਾਰਾ ਕੁਝ ਨਾਲ ਦਾ ਬਾਈ।
ਜੱਗੂ ਇਹਦੇ ਨਾ ਇਹਦੇ ਮਗਰਾੜ ਵੀ ਦੇਖ, ਮਤਲਬ ਤੂੰ ਹੋਰ ਤਰ੍ਹਾਂ ਦੇ ਇਹਨਾਂ ਦੇ ਵਿੱਚ ਨਾ ਵੀ ਉਹ ਨਹੀਂ ਫਸਦਾ ਗਾਰਾ ਗੁਰਾ।
ਹਾਂ,
11 ਨਹੀਂ ਫਸ।
ਆ ਦੇ ਗੈਪ ਨਾਲ ਸਿੱਧੇ ਆ ਦੇ ਹੱਥ ਪੈਂਦਾ ਇਹਨੂੰ ਪੂਰਾ, ਗਾਰਾ ਗੁਰਾ ਨਹੀਂ ਫਸਦਾ।
ਗੈਪ ਬਹੁਤ ਹੈ ਧੋਣੇ ਧੋਣੇ ਨੂੰ ਬਾਈ। ਬਾਈ ਕਹਿੰਦਾ ਇਹਦੇ ਵਿੱਚ ਗੈਪ ਬਹੁਤ ਆ, ਜਿੱਦਾਂ ਵੀ ਹੱਥ ਹੁੱਥ ਬਈ ਧੋਣੇ ਆਪਾਂ ਨੇ ਸਾਫ਼ ਕਰਨਾ ਤਾਂ।
ਅੰਦਰ ਤੇ ਦੇਖ ਉਹ ਟਿਊਬਾਂ ਦੇਖ ਤੂੰ ਐਨ ਕਿੰਨੀਆਂ, ਆ ਦੇਖ ਲੈ ਕਿੰਨੀਆਂ ਸਾਫ ਪਈਆਂ ਨੇ ਲੈ।
ਸਹੀ ਗੱਲ ਆ ਬਾਈ। ਹਾਂ, ਆਹ ਦੇਖੋ ਬਾਈ ਰੰਗ ਦੇਖੋ ਟਿਊਬਾਂ ਦਾ, ਅੰਦਰੋਂ ਰੰਗ ਪੂਰਾ ਖੜਾ ਰਿਮਾਂ ਦਾ ਬਾਈ।
ਹਾਂ ਚਮਕ ਦੇਖ ਲੈ ਲੱਖਾਂ ਦੀ ਉਹ ਆ।
ਸਿਫਤ ਨਹੀਂ ਕਰਦੇ, ਜਿਹੜੀ ਚੀਜ਼ ਹੈਗੀ ਅਸਲੀ ਤਾਂ ਉਹੀ ਦਿਖਾਉਂਦੇ ਆ ਆਪਾਂ ਬਾਈ। ਜਿਹੜੇ ਟਰੈਕਟਰ ਨੁਕਸ ਹੁੰਦਾ ਨਾ, ਉਹ ਵੀ ਆਪਾਂ ਵੀਡੀਓ ਦੱਸਦੇ ਆ। ਮੇਰੀ ਵੀਡੀਓ ਦੇਖ ਲਓ ਪਿਛਲੀਆਂ ਖੋਲ ਕੇ, ਕੋਈ ਟਰੈਕਟਰ ਟੱਚਿੰਗ ਫਚਿੰਗ ਹੋਊਗਾ ਆਪਾਂ ਦੱਸ ਕੇ ਵੇਚਾਂਗੇ, ਆਏ ਨਹੀਂ ਵੇਚਦੇ।
ਪਲਾਂਟਰੀ ਵਾਲਾ ਇਹ ਨਾ,
ਹੈ ਵੀਰੇ?
ਪਲਾਂਟਰੀ ਸਿਸਟਮ ਹੈ ਇਹ।
ਵੀਰੇ ਪਲਾਂਟਰੀ 'ਚ ਆਉਂਦਾ, ਪਲਾਂਟਰੀ ਪਲੱਸ ਜਿਹੜਾ ਤੂੰ ਪਿਛਲਾ ਹਿੱਸਾ ਦਿਖਾਉਂਦਾ ਤਾਂ ਅੰਦਰ
ਹਾਂ ਪਲਾਂਟਰੀ ਵਾਲੀ ਆ।
ਉਹੀ ਪਲਾਂਟਰੀ ਆ। ਤੇ ਬਾਕੀ ਬਾਈ ਆ ਸ਼ੋਅ ਖੋਲਣੀ ਆ।
ਇੱਧਰ ਤੇ ਖੋਲੀ ਗੱਲ। ਹਾਂ ਦੇਖ ਲਈਏ
ਅੱਛਾ ਬਾਈ, ਸ਼ੋਅ ਖੋਲ ਕੇ ਚੈੱਕ ਕਰਾਉਣੇ ਬਾਈ ਤੁਹਾਨੂੰ ਆਪਾਂ।
ਇੱਧਰ ਦੇ ਲੋਕ ਤੇ ਪਾਉਣਾ ਦੋ ਮਾੜੀ ਬਾਹਰ ਨੂੰ ਖਿੱਚ।
ਚੱਕੋ ਚੱਕ ਦੋ। ਲੋ ਜੀ ਬਾਈ,
ਲਓ ਜੀ ਛੱਡ ਦੇ ਛੱਡ ਦੇ।
ਇਹਦਾ ਬਾਈ ਆ ਦੇਖ ਲਓ ਅੰਦਰੋਂ ਤੁਹਾਨੂੰ ਨਟ ਚੈੱਕ ਕਰਾ ਦਿੰਦੇ ਆ, ਸਾਰੇ ਓਰੀਜਨਲ ਆ, ਕਿਤੇ ਚਾਬੀ ਨਹੀਂ ਹੈਗੀ ਟਰੈਕਟਰ। ਪੰਪ ਦੇ ਨਟ ਦੇਖ ਲਓ। ਜਿਹੜੀ ਚੀਜ਼ ਚੰਗੀ ਹੈ ਬਾਈ ਉਹਨੂੰ ਚੰਗੀ ਉਹ ਕਹਿਣਾ, ਜਿਹੜੀ ਚੀਜ਼ 'ਚ ਕੋਈ ਗੱਲਬਾਤ ਹੁੰਦੀ ਆ, ਕੋਈ ਕਿਤੇ ਪਾਸੇ ਟੱਚਿੰਗ ਕਲੱਚ ਪਲੇਟ ਪਈ ਵੀ ਹੁੰਦੀ ਆ ਟਰੈਕਟਰ ਦੀ, ਉਹ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਠੀਕ ਹੈ ਜੀ। ਬਾਕੀ ਉਹਨਾਂ ਲਾ ਦੇ ਸ਼ੋਅ ਮਾੜਾ ਸਟਾਰਟ ਸਟੂਟ ਕਰਕੇ ਦਿਖਾ ਵੀਰੇ। ਸਿਰਫ ਇੱਕ ਛਤਰੀ ਵਗੈਰਾ ਲੱਗਣੀ ਹੈ ਜ਼ਰੂਰ ਇਹਨੂੰ। ਠੀਕ ਆ, ਇਹ ਵੀ ਖਬਰ ਇਹ ਲਵਾਏ ਦੇਣ, ਕਿਆ ਪਤਾ ਬਾਈ ਇਹਨਾਂ ਦਾ। ਛਤਰੀ ਲਾਉਂਗੇ ਇਹਨੂੰ ਕਿ ਨਹੀਂ?
ਇਧਰ ਹੀ ਦੇਖ ਲਾਂਗੇ।
ਠੀਕ ਆ। ਇੱਧਰ ਬਾਈ ਸਾਡਾ ਸ਼ਕਤੀਮਾਨ ਵਾਲਾ ਵੀ ਦੇਖਣਾ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ ਹਾਂ
ਬਾਈ ਨੂੰ ਬਾਈ ਟਰੈਕਟਰ ਦਾ ਪੂਰਾ ਸ਼ੌਂਕ ਹੈ ਨਾ। ਟਰੈਕਟਰ ਜਿਹੜਾ ਨਵਾਂ ਆਉਂਦਾ ਬਾਈ ਆ ਕੇ ਪਾਸ ਕਰਦਾ ਹੀ ਕਰਦਾ ਹੈ ਬਾਈ।
ਬਾਈ, ਟਰੈਕਟਰ ਬਹੁਤ ਵਧੀਆ। ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ। ਦੇਖੋ ਟਰੈਕਟਰ ਵਾਕਈ ਬਹੁਤ ਸੋਹਣਾ ਯਾਰ, ਬੈਠਣ ਬੂਠਣ ਨੂੰ ਵੀ ਵਧੀਆ ਸੈਟਅਪ ਬਹੁਤ ਵਧੀਆ।
ਨਾ ਠੀਕ ਹੈ ਬਾਈ। ਬਾਈ ਹਾਂ,
ਇਹ ਉਹਦੇ ਨਾਲ ਦੀ ਪਲੇਟਫਾਰਮ ਆਉਂਦਾ ਦੇਖ ਲੈ
ਹਾਂ, ਪੂਰਾ
ਪਲੇਟ
ਹੈਨਾ।
ਖੁੱਲਾ ਡੁੱਲਾ ਜਾਣੀ ਇਹ ਹਾਂ, ਚਲਾਉਣ ਨੂੰ ਬੰਦਾ ਜਾਣੀ ਐਨ ਪੂਰਾ।
ਜਗ੍ਹਾ ਖੁੱਲੀ ਆ ਬਿਲਕੁਲ ਬਿਲਕੁਲ ਸਹੀ ਬਾਈ। ਮਾਰ ਆਪਣੇ ਸਾਲ ਲੈ ਰੱਬ ਦਾ ਨਾਮ। ਨਿਊਟਰਲ ਕਰ ਵੀਰੇ,
ਇਹਨਾਂ ਦਾ ਡੀਜ਼ਲ ਖਰਚਾ ਵੀ ਚੱਲ ਰਿਹਾ।
ਘੱਟ ਹੈ ਬਾਈ। ਹਾਂ ਲੋ ਜੀ ਬਾਈ, ਸਟਾਰਟਿੰਗ ਦੇਖੋ ਟਰੈਕਟਰ ਦੀ ਕਿਆ ਘੈਂਟ ਹੈ, ਐਨ ਦਾਣੇ ਮੰਗਣਾ ਇੰਜਨ ਟਣਕਦਾ ਟਰੈਕਟਰ।
ਦਿਖਾਇਆ ਮੈਨੇ ਮਾੜਾ ਚਲਾ ਕੇ ਦਿਖਾ ਦੇ ਵੀਰੇ। ਇਹ ਤਾਂ ਬਾਈ ਸਿਰਫ ਆਪਾਂ ਤੁਹਾਨੂੰ ਇੱਕ ਵੈਸੇ ਹੀ ਚਲਾ ਕੇ ਦਿਖਾ ਰਹੇ ਹਾਂ, ਚਲਾਏ ਤੇ ਤਾਂ ਆਪੇ ਪਤਾ ਲੱਗਦਾ। ਠੀਕ ਆ, ਕੋਈ ਆਵਾਜ਼ ਨਹੀਂ ਗੇਅਰ ਗੂਰ ਦੀ। ਠੀਕ ਆ ਜੀ। ਬਾਕੀ ਬਾਈ ਕਿਵੇਂ ਕੰਮ ਹੈ ਇੱਧਰ ਸਬਸਿਡੀਆਂ ਦਾ?
ਵਧੀਆ ਵਧੀਆ ਜੱਗੂ, ਬਹੁਤ ਬਹੁਤ ਵਧੀਆ। ਹੁਣ ਬਸ ਹਜੇ ਉਹ ਪੋਰਟਲ ਤੇ ਚੜ੍ਹਨ ਹੀ ਲੱਗਿਆ ਜਾਣੀ, ਮਤਲਬ ਸੁਪਰ ਸੀਡਰ ਉਹ ਵਿਕੇ ਤਾਂ ਹੋਏ ਨੇ ਆਪਣੇ ਕਈ ਬੁਕਿੰਗਾਂ ਨੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਆ, ਠੀਕ ਆ, ਦੇ ਦੇਣੇ ਆ।
ਬਸ ਜਿੱਦਣ ਚੱਲ ਪਿਆ ਕੰਮ ਆਪਾਂ ਬਿੱਲ ਚਾੜ ਦੇਣਾ।
ਠੀਕ ਹੈ ਜੀ, ਓਕੇ ਓਕੇ ਜੀ। ਇਹਦੇ ਬਾਰੇ ਬਾਈ ਦੰਨੇ ਜਾਣਕਾਰੀ ਆਪਾਂ ਬਾਅਦ ਚ ਆਉਂਦੇ ਇਹਦੇ ਪਰ। ਬਾਈ ਲੈ ਆਇਆ ਟਰੈਕਟਰ ਚੈੱਕ ਕਰਕੇ ਕਰ ਲੈ ਵੀਰੇ ਬੰਦ। ਠੀਕ ਆ ਵੀਰੇ, ਓਕੇ ਰਿਪੋਰਟ
ਵਧੀਆ ਵਧੀਆ। ਹਾਂ, ਲੱਗੀ ਵੀ ਜਾਪੀ
ਠੀਕ ਆ। ਤੇ ਬਾਕੀ ਬਾਈ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਤੁਸੀਂ ਫੋਨ ਤੇ ਵੀ ਲੈ ਸਕਦੇ ਆ, ਨੰਬਰ ਮੇਰਾ ਥੱਲੇ ਮੈਂਸ਼ਨ ਹੁੰਦਾ ਹੈ ਵੀਡੀਓ ਦੇ ਥੱਲੇ। ਠੀਕ ਹੈ ਜੀ, ਉੱਥੇ ਜਾ ਕੇ ਕੋਈ ਜਾਣਕਾਰੀ ਲੈ ਲਿਓ ਮੇਰਾ ਵੀਰ।
ਉਹ ਹੁੰਦੀ ਆ
ਤੇ ਟਰੈਕਟਰ ਦੀ ਜਿਹੜੀ ਡਿਮਾਂਡ ਦੀ ਗੱਲ ਕਰੀਏ, ਜਿਹੜਾ ਰੇਟ ਨੇ ਇਹਦੀ ਬਾਈ 4 ਲੱਖ ਰੁਪਈਆ ਡਿਮਾਂਡ ਕਰਦੇ ਬਾਈ ਇਹ। ਠੀਕ ਹੈ ਜੀ। ਤੇ ਬਾਕੀ ਦਾ ਰੇਟ ਆਪਾਂ ਮੌਕੇ ਤੇ ਕਰ ਲਾਂਗੇ ਜਾਇਜ਼ ਜਿੰਨਾ ਕੁ ਹੋਇਆ। ਠੀਕ ਹੈ ਜੀ। ਬਾਕੀ ਆਪਾਂ ਬੇਨਤੀ ਆਹੀ ਕਰਦੇ ਹਾਂ ਵੀ ਆਪਣੀ ਆ ਕੇ ਪਹਿਲਾਂ ਤਸੱਲੀ ਕਰਿਓ ਟਰੈਕਟਰ ਦੀ, ਕਿਸੇ ਵੀ ਜਾਣਕਾਰ ਬੰਦੇ ਨੂੰ ਲੈ ਕੇ ਦਿਖਾਇਓ ਟਰੈਕਟਰ, ਤਸੱਲੀ ਕਰਕੇ ਚਲਾ ਕੇ ਫੇਰ ਸੌਦਾ ਕਰ ਲਿਓ ਟਰੈਕਟਰ ਦਾ। ਟਰੈਕਟਰ ਜਿੰਨਾ ਹੋਇਆ ਟਰੈਕਟਰ ਹੁਣ ਮਾਰਕੀਟ ਰੇਟ ਦੇ ਵਿੱਚ ਦੇਵਾਂਗੇ। ਰੇਟ ਵੈਸੇ ਬਹੁਤ ਜਾਇਜ਼, ਆਪਾਂ ਨੇ ਬਹੁਤੇ ਪੈਸੇ ਮੰਗੇ ਨੇ ਟਰੈਕਟਰ ਦੇ, ਜਿੰਨਾ ਮੰਗਿਆ ਆਪਾਂ ਇਹ 'ਚੋਂ ਵੀ ਤੁਹਾਡਾ ਮਾਣ ਤਾਣ ਕਰਾਂਗੇ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਆਪਣੇ ਕੋਲ Massey ਦੂਆ ਵੀ ਖੜਾ 241। ਠੀਕ ਹੈ ਜੀ, ਉਹ ਖੜਾ ਆਪਣੇ ਕੋਲ। ਤੇ ਇਹ ਜਾਣੀ ਕਿ ਬਾਈ ਪਾਵਰ ਇਹਦੀ ਬੜੀ ਆ, ਜਿੱਦਾਂ ਰੋਟਾਵੇਟਰ ਚਲਾਉਣਾ 7 ਫੁੱਟ 8 ਫੁੱਟ ਬਹੁਤ ਵਧੀਆ ਉਹਦੇ ਨਾਲ ਚਲਾ ਦਿੰਦਾ ਇਹ। ਠੀਕ ਹੈ ਜੀ। ਤੇ ਜੇ ਕਿਸੇ ਨੇ 9 ਕਰਾਉਣਾ, ਲੋਕਲ ਨੰਬਰ ਆ ਬਾਈ, 9 ਵੀ ਸੌਖਾ ਹੋ ਜਾਣਾ। ਜਿਹੜੇ ਵੇਟ ਵਗੈਰਾ ਇਹ ਬਾਈ ਨਾਲੇ ਆਉਂਦੇ ਨੇ ਮੈਸੀਆਂ ਨੂੰ। ਠੀਕ ਆ, ਮੈਸੀਆਂ ਦੀ ਸਿਫਤ ਆ ਇਹ, ਵੇਟ ਕੰਪਨੀ ਵਿੱਚੇ ਦਿੰਦੀ ਆ ਇਹਨੂੰ।
ਪੇਂਟ ਦੀ ਚਮਕ ਉਦਾਂ ਹੀ ਪਈ ਆ।
ਆਹ ਹੁੱਕ ਦੀ ਘਸਾਈ ਜਿਹੜਾ ਕਿਤੇ ਨਹੀਂ ਨਾ ਮਾਤਰੇ ਆ,
ਹਾਂ, ਹੁੱਕ ਦੀ ਘਸਾਈ ਤੇ ਪਤਾ ਲੱਗਦਾ ਥੱਲੇ ਦਾ ਇਸ ਤਾਂ।
ਨਹੀਂ ਤਾਂ ਹੁੱਕਾਂ ਬਾਈ ਅੱਧੀਆਂ ਹੋ ਜਾਂਦੀਆਂ ਨੇ ਘਰ ਘਰ।
ਬਿਲਕੁਲ ਬਾਈ, ਜਿਹੜਾ ਟਰੈਕਟਰ ਟਰਾਲੀ ਟਰੂਲੀ ਚੱਲਦਾ ਉਹਦੀ ਥੋੜ੍ਹਾ ਕੰਡੀਸ਼ਨ ਦਾ ਫਰਕ ਪੈਂਦਾ, ਜਿਹੜਾ ਟਰੈਕਟਰ ਖੇਤੀ ਤੇ ਚੱਲਿਆ ਉਹਦੀ ਕੰਡੀਸ਼ਨ ਹੋਰ ਹੁੰਦੀ ਆ।
ਹਾਂ, ਜਾਣੀ ਇਹ ਚੱਲਿਆ ਵੀ ਸਾਫ ਸੁਥਰਾ, ਮਤਲਬ ਵਧੀਆ ਬੰਦਿਆਂ ਨੇ ਚਲਾਇਆ ਹੋਇਆ ਵੀ ਐ ਨਹੀਂ ਵੀ ਇੱਕ ਹੁੰਦੀ ਆ ਭੰਨ
ਹਾਂ ਬਿਲਕੁਲ ਬਾਈ, ਬਿਲਕੁਲ ਸਹੀ ਗੱਲ।
ਟਰਾਵਲ ਵੀ ਨਿੱਗਰ ਆ ਯਾਰ, ਹਨਾ?
ਤੋੜ ਬਹੁਤੀ। ਹਾਂ,
ਟਰਾਵਲ ਇਹਨੂੰ ਇਦਾਂ ਹੀ ਆਉਂਦੀ, ਹੈਵੀ Massey ਨੂੰ ਬਹੁਤ ਆ।
ਅੱਛਾ,
241 ਦੀ ਵੀ ਟਰਾਵਲ ਇਹੀ ਜਿਹੀ ਹੁੰਦੀ ਆ।
ਫਿਰ ਪਿੱਛੋਂ ਲਿੰਕਾਂ ਹੀ ਤਾਂ ਬਦਲਣੀਆਂ।
ਬਾਕੀ ਪਿੱਛੇ ਦੇ ਭਾਰਾ ਬਾਈ ਹਿੱਸਾ ਇਹਦਾ।
ਮੈਂ ਮਗਰ ਤੇ ਨਿੱਗਰ।
ਪਿੱਛੇ ਦੇ ਭਾਰਾ। ਸਭ ਤੋਂ ਬੜੀ ਗੱਲ ਬਾਈ, ਇਹ ਟਰੈਕਟਰ ਉਹ ਇਹਦਾ ਨਵੇਂ ਦਾ ਰੇਟ ਬਹੁਤ ਹੈ, ਪੁਰਾਣਾ ਇਹ ਥੋੜਾ ਜਾਇਜ਼ ਰੇਟ 'ਚ ਮਿਲ ਜਾਂਦਾ।
ਹਾਂ, ਬਾਕੀ ਡੀਜ਼ਲ ਖਰਚਾ ਵੀ ਜਾਇਜ਼ ਹੈ,
ਸਭ ਤੋਂ ਬੜੀ ਸਿਫਤ ਹੈ ਜਿਹੜੀ, ਡੀਜ਼ਲ ਖਰਚਾ ਜਾਇਜ਼ ਹੈ। ਰੋਟਾਵੇਟਰ 7 ਫੁੱਟਾ 8 ਫੁੱਟਾ ਤਵੀਆਂ ਤੁਵੀਆਂ ਐਨ ਵਧੀਆ ਚਲਾਉਂਦਾ, ਚੱਕਰ ਨਹੀਂ ਤੋੜਦਾ ਬਾਈ ਇਹ।
ਕੋਈ ਇਹਨੂੰ ਕੋਈ ਪਰਵਾਹ ਨਹੀਂ ਗੀ। ਆਪਣੇ ਕੋਲ ਰੂਟਾਵੇਟਰ ਬਾਈ ਲੈ ਕੇ ਜਾਂਦੇ ਨੇ, ਬਹੁਤ ਧੱਕੜ ਟਰੈਕਟਰ ਨੇ।
ਬਾਈ 241 ਬਹੁਤ ਵਧੀਆ ਰੋਟਾਵੇਟਰ ਚਲਾਉਂਦਾ, ਕਹਿਣ ਨੂੰ ਛੋਟਾ ਟਰੈਕਟਰ।
241, ਹਾਂ, ਬਹੁਤ ਵਧੀਆ ਟਰੈਕਟਰ ਨੇ।
ਹਾਂ ਤੇ ਬਾਕੀ ਬਾਈ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਵੀ ਆ, ਇੱਕ ਤਾਂ ਤੁਹਾਨੂੰ ਦੱਸਿਆ ਵੀ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਲੈ ਲਿਓ। ਕਿਸੇ ਵੀਰ ਨੇ ਕੋਈ ਟਰੈਕਟਰ ਵਿੱਚ ਦੇਣਾ ਹੋਇਆ ਪੁਰਾਣਾ ਸਰਾਣਾ, ਉਹ ਵੀ ਲੈ ਲੂੰਗੇ, ਠੀਕ ਨਹੀਂ ਬਾਈ? ਕਈ ਸਾਰੇ ਵੀਰ ਕਹਿੰਦੇ ਵੀ ਸਾਡੇ ਕੋਲ ਪੁਰਾਣਾ ਟਰੈਕਟਰ ਆ ਬਾਈ, ਉਹ ਅਸੀਂ ਨਾਲ ਦੇਣਾ, ਉਹ ਵੀ ਬਾਈ ਵਿੱਚ ਲੈ ਲਾਂਗੇ ਤੁਹਾਡੇ ਟਰੈਕਟਰ। ਜੋ ਟਰੈਕਟਰ ਦਾ ਮਾਰਕੀਟ ਰੇਟ ਹੋਊਗਾ ਉਹਦੇ ਵਿੱਚ ਆਪਾਂ ਟਰੈਕਟਰ ਲਵਾਂਗੇ। ਤੁਹਾਡਾ ਟਰੈਕਟਰ ਕਾਗਜ਼ ਪੱਤਰਾਂ ਦਾ ਸਹੀ ਹੋਵੇ, ਐ ਵੀ ਇੱਕ ਦੋ ਚੀਜ਼ਾਂ ਹੁੰਦੀਆਂ ਬਾਈ, ਬਾਕੀ ਤਾਂ ਚਲੋ ਹੋ ਜਾਂਦੀ ਹੈ ਗੱਲਬਾਤ ਮੌਕੇ ਤੇ, ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਪੁਰਾਣੇ ਆਪਣੇ ਕੋਲ, 12-13 ਟਰੈਕਟਰ ਖੜੇ ਨੇ ਆਲਰੇਡੀ, ਸਾਰੇ ਟਰੈਕਟਰ ਦੀ ਵੀਡੀਓ ਬਣਾ ਕੇ ਪਾਈਆਂ ਹੋਈਆਂ। ਕਿਆ ਦੇਖ ਰਹੇ ਆ ਬਾਈ? ਮਾਰ ਕੇ ਦਿਖਾ ਦਈਏ।
ਆ ਦੇਖ 16 ਦੇ ਆ
ਆਹ ਦੇਖ ਲਓ ਬਾਈ, 16 ਦੇ ਮਾਰ ਕੇ ਲੱਗਿਆ ਹੋਇਆ ਬਾਈ, ਠੀਕ ਹੈ ਜੀ, 16।
ਓਰੀਜਨਲ ਟਰੈਕਟਰ ਆ ਪੂਰਾ।
ਤੇ ਬਾਕੀ ਬਾਈ ਕਿ ਜਿਹੜੀਆਂ ਆਪਣੀਆਂ ਰੋਟਾਵੇਟਰ ਦੇ ਸਬਸਿਡੀਆਂ, ਇਹਦੇ ਬਾਰੇ ਮਾੜੀ ਦੱਸਿਓ ਜਾਣਕਾਰੀ, ਇਹਦੇ ਵਾਸਤੇ ਆਪਾਂ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਨੇ?
ਇਹ ਜਿਹੜੀ ਰੂਟਾਵੇਟਰ ਤੇ ਸਬਸਿਡੀ ਆ, ਉਹ ਹੈਗੀ ਐਸਸੀ ਕੈਟਾਗਰੀ ਨੂੰ।
ਅੱਛਾ ਜੀ,
ਹਾਂ, ਉਹ ਉਸ ਜ਼ਿਮੀਂਦਾਰ ਦਾ ਨਾ ਆਪਾਂ ਨੂੰ ਚਾਹੀਦਾ ਇੱਕ ਤਾਂ ਜ਼ਮੀਨ ਦੀ ਫਰਦ, ਆਧਾਰ ਕਾਰਡ ਹੋ ਗਿਆ, ਫੋਨ ਨੰਬਰ ਹੋ ਗਿਆ, ਫੋਟੋ ਹੋ ਗਈ ਤੇ ਇੱਕ ਜਾਤੀ ਸਰਟੀਫਿਕੇਟ ਹੋ ਗਿਆ।
ਜ਼ਮੀਨ ਦੀ ਫਰਦ, ਆਧਾਰ ਕਾਰਡ, ਠੀਕ ਹੈ, ਠੀਕ ਹੈ ਜੀ, ਇੱਕ ਜਾਤੀ ਦਾ ਸਰਟੀਫਿਕੇਟ, ਇਹੀ ਪੰਜ ਚਾਰ ਚੀਜ਼ਾਂ ਚਾਹੀਦੀਆਂ ਮੈਨੂੰ, ਠੀਕ ਹੈ ਬਾਈ।
ਪੰਜ ਚਾਰ ਚੀਜ਼ਾਂ ਚਾਹੀਦੀਆਂ। ਟਰੈਕਟਰ ਦੀ ਕਾਪੀ ਵੀ ਚਾਹੀਦੀ ਆ, ਟਰੈਕਟਰ ਦੀ ਆਰਸੀ।
ਟਰੈਕਟਰ ਦੀ ਆਰਸੀ, ਠੀਕ ਹੈ ਬਾਈ। ਬਾਈ ਨੇ ਦੱਸਿਆ ਬਾਈ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਮੇਨ ਚਾਹੀਦੀਆਂ, ਇਹ ਚੀਜ਼ਾਂ ਪੂਰੀਆਂ ਕਰਕੇ ਆਪਾਂ ਤੁਸੀਂ ਟਰੈਕਟਰ ਲੈ ਸਕਦੇ ਆ, ਸੌਰੀ ਰੋਟਾਵੇਟਰ ਦੀ ਸਬਸਿਡੀ ਭਰ ਸਕਦੇ ਆ ਬਾਈ। ਫੀਸ ਵੀ ਲੱਗਦੀ 5000 ਹੈ ਨਾ ਬਾਈ?
ਹਾਂ, 5000 ਫੀਸ ਦੇ ਦੂੰਗਾ।
5000 ਰੁਪਇਆ ਬਾਈ। ਬਾਈ ਕਿੰਨੀ ਤਰੀਕ ਤੱਕ ਹੈ ਇਹ?
ਇਹ 13 ਤਰੀਕ ਤੱਕ।
13 ਤਰੀਕ ਤੱਕ ਬਾਈ ਜੀ, 13 ਤਰੀਕ ਲਾਸਟ ਆ, 13 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਭਰਨੀ ਆ, ਠੀਕ ਹੈ ਜੀ। ਬਾਕੀ ਸੁਪਰ ਸੀਡਰਾਂ ਦੇ ਨਿਕਲੀਆਂ ਹੋਈਆਂ, ਉਹਦਾ ਸਭ ਨੂੰ ਪਤਾ ਹੀ ਆ ਬਾਈ, ਜਿਹੜੇ ਡੀਲਰਾਂ ਫੋਨ ਕਰੀ ਜਾਂਦੇ ਆ ਜਿਹਨਾਂ ਦੇ ਨਿਕਲੇ ਹੋਏ ਆ, ਡੇਲੀ ਫੋਨ ਕਰਦੇ ਆ ਬਾਈ ਸਾਡਾ ਲੈ ਲਓ, ਸਾਡਾ ਲੈ। ਉਹ ਤੁਹਾਡੀ ਮਰਜ਼ੀ ਆ, ਜਿਹੜਾ ਤੁਹਾਨੂੰ ਵਧੀਆ ਲੱਗਦਾ ਬਾਈ ਉਹ ਤੁਸੀਂ ਲੈ ਸਕਦੇ ਆ, ਠੀਕ ਹੈ। ਬਹੁਤ ਸਾਰੀ ਕੰਪਨੀਆਂ ਐਡ ਕਰਦੀਆਂ ਬਾਈ, ਜਗਜੀਤ ਹੋ ਗਿਆ, ਜਸਵੰਤ ਹੋ ਗਿਆ, ਠੀਕ ਹੈ ਜੀ, ਲੈਂਡ ਫੋਰਸ ਤੇ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ ਬਾਈ ਅੰਤਾਂ ਦੀਆਂ, ਠੀਕ ਹੈ। ਜੇ ਕਿਸੇ ਦਾ ਸ਼ਕਤੀਮਾਨ ਲੈਣ ਦਾ ਮਨ ਆ ਬਾਈ ਤਾਂ ਬਾਈ ਇਹਨਾਂ ਦਾ ਕੰਟੈਕਟ ਨੰਬਰ ਉਹ ਸਾਹਮਣੇ ਦੇਖੋ ਸਕਰੀਨ ਤੇ, 94177 34543 ਤੇ ਬਾਈ ਨਾਲ ਕੰਟੈਕਟ ਕਰ ਸਕਦਾ। ਜਿਹਨੇ ਕੁਆਲਿਟੀ ਲੈਣੀ ਆ ਬਾਈ, ਪੈਸੇ ਥੋੜ੍ਹੇ ਵੱਧ ਖਰਚਣੇ ਤਾਂ ਸ਼ਕਤੀਮਾਨ ਬਹੁਤ ਬੈਸਟ ਹੈ। ਬਹੁਤਾ ਫਰਕ ਵੀ ਨਹੀਂ ਹੈਗਾ, 10-15 ਹਜ਼ਾਰ ਦੇ ਰੇਟ ਦਾ ਫਰਕ ਆ ਦੂਜੇ ਸੁਪਰ ਸੀਡਰਾਂ ਨਾਲ। ਤੇ ਬਾਈ ਇਹਨਾਂ ਦੇ ਬਹੁਤ ਸਾਰੇ ਸੁਪਰ ਸੀਡਰ ਬੁੱਕ ਹੋ ਗਏ ਤੇ ਬਾਕੀ ਹਜੇ ਵੀ ਹੋਰ ਸਬਸਿਡੀਆਂ ਬਹੁਤ ਨਿਕਲਣੀਆਂ, ਬਾਕੀ ਨਾਲ ਦੀ ਨਾਲ ਵਿਕੀ ਜਾਣੇ ਬਾਈ, ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਪੁਰਾਣਾ ਟਰੈਕਟਰ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਮੇਰਾ ਵੀਰ। ਬਾਕੀ ਦਾ ਚਲੋ ਸੌਦਾ ਮੌਕੇ ਤੇ, ਰੇਟ ਮੇਰਾ ਵੀਰ ਜ਼ਰੂਰ ਦੱਸਿਆ ਕਰੋ ਵੀ ਇੰਨੇ ਦਾ ਰੇਟ ਹੈ, ਠੀਕ ਹੈ ਜੀ। ਬਹੁਤ ਸਾਰੇ ਵੀਰ ਬਾਈ ਆਉਂਦੀਆਂ ਵੀ ਫੋਟੋਆਂ, ਜਿਹਦਾ ਆਪਾਂ ਨੂੰ ਲੋਕਲ ਹੁੰਦਾ ਕਿਤੇ ਸੌਦਾ ਬਣਦਾ ਤਾਂ ਆਪਾਂ ਜਾ ਕੇ ਟਰੈਕਟਰ ਦੇਖਦੇ ਵੀ, ਚਲੋ ਸੌਦਾ ਬਣਨਾ ਨਹੀਂ ਬਣਨਾ ਉਹ ਗੱਲ ਬਾਅਦ ਦੀ ਆ, ਪਰ ਆਪਾਂ ਕੋਸ਼ਿਸ਼ ਕਰੀਦੀ ਵੀ ਆਪਾਂ ਟਰੈਕਟਰ ਜਾ ਕੇ ਦੇਖੀਏ ਇੱਕ ਵਾਰ।
ਪਾਏ ਤਾਂ ਰੰਗ ਦਾ ਹੋ ਪਿਆ ਯਾਰ।
ਜੇ ਆਪਾਂ ਨੂੰ ਲੱਗਦਾ ਵੀ ਠੀਕ ਹੈ ਆਪਾਂ ਟਰੈਕਟਰ ਨੂੰ ਵੇਚ ਸਕਦੇ ਹਾਂ, ਸਾਨੂੰ ਮਾੜਾ ਮੋਟਾ ਹੁੰਦਾ ਤਾਂ ਆਪਾਂ ਟਰੈਕਟਰ ਜ਼ਰੂਰ ਜਾ ਕੇ ਦੇਖਦੇ ਹਾਂ ਬਾਈ, ਠੀਕ ਹੈ ਜੀ।
ਜੱਗੂ ਆ ਦੇਖ, ਇਹਨਾਂ ਦਾ ਵੀ ਨੀ ਰੰਗ ਘਸਿਆ ਵੈਸੇ ਆਹ
ਕਿਹਨਾਂ ਦਾ ਜੀ?
ਆਏ ਦਾ ਇਹਨਾਂ ਦਾ।
ਪਾਇਦਾਨਾਂ ਦਾ।
ਪਾਇਦਾਨਾਂ ਦਾ, ਹਾਂਜੀ ਬਿਲਕੁਲ, ਇਹ ਤੋਂ ਪਤਾ ਲੱਗ ਜਾਂਦਾ ਬਾਈ ਕਿ ਇਹਨਾਂ ਇੱਥੋਂ ਰੰਗ ਆ ਜਾਂਦਾ, ਪਰ ਬਾਈ ਰੰਗ ਦੀ ਇਹਦੀ ਕੁਆਲਿਟੀ ਬਹੁਤ ਵਧੀਆ ਟਰੈਕਟਰ ਦੀ।
ਕੁਆਲਿਟੀ ਵੀ ਬਹੁਤ ਵਧੀਆ ਉਹਦਾ, ਜਮਾ ਤਾਂ ਪਿਆ ਯਾਰ ਸਾਫ।
ਹਾਂ ਠੀਕ ਹੈ ਜੀ।
ਬਾਕੀ ਬਾਈ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਆਪਣਾ Instagram ਤੇ ਵੀ ਪੇਜ ਬਣਾਇਆ ਹੋਇਆ ਬਾਈ, ਉਹ 'ਤੇ ਵੀ ਆਪਾਂ ਸ਼ਾਰਟ ਰੀਲਾਂ ਪਾਉਂਦੇ ਆ। ਜਿਹੜੇ ਆਪਣੇ ਸਬਸਕ੍ਰਾਈਬਰਾਂ ਬੇਨਤੀ ਵੀ ਉਹ ਪੇਜ ਨੂੰ ਜਾ ਕੇ ਜ਼ਰੂਰ ਫੋਲੋ ਕਰਿਓ। ਤੇ ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।